ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਲੋਕ ਸਭਾ ਦੀਆਂ ਚੋਣਾਂ ਦਾ ਜਿਹੜਾ ਹੈ ਅੱਜ ਲਾਸਟ ਜਿਹੜਾ ਗੇੜ ਹੈ, ਉਹ ਸ਼ੁਰੂ ਹੋ ਚੁੱਕਿਆ ਹੈ। ਜੇਕਰ ਗੱਲ ਲੋਕ ਸਭਾ ਹਲਕਾ ਫਤਿਹਗੜ੍ਹ ਦੀ ਕਰੀਏ ਤਾਂ ਮੈਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਖੰਨਾ ਏਰੀਏ ਦੇ ਵਿੱਚ ਹਾਂ, ਜਿੱਥੇ ਸਾਰੀਆਂ ਹੀ ਪਾਰਟੀਆਂ ਦੇ ਮੁੱਖ ਚੋਣ ਦਫ਼ਤਰ ਬਣੇ ਹੋਏ ਨੇ। ਹੁਣ ਮੈਂ ਪਹੁੰਚਿਆ ਹੋਇਆ ਹਾਂ ਸੇਕਰਡ ਹਾਰਟ ਸਕੂਲ ਦੇ ਵਿੱਚ। ਸਮਾਂ ਲਗਭਗ ਸਵਾ ਅੱਠ ਵਜੇ ਦਾ ਹੋ ਚੁੱਕਿਆ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਮੇਰੀ ਬੈਕ ਸਾਈਡ ਤੇ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਤੇ ਆਪਣੀ ਵੋਟ ਦਾ ਇਸਤੇਮਾਲ ਕਰਨ ਵਾਸਤੇ ਜਿਹੜੇ ਲੋਕ ਨੇ ਉਰੇ, ਵੋਟਰ ਨੇ, ਉਹ ਪਹੁੰਚੇ ਹੋਏ ਨੇ। ਹੱਥਾਂ ਦੇ ਵਿੱਚ ਵੋਟਰ ਲਿਸਟਾਂ ਫੜੀਆਂ ਹੋਈਆਂ ਨੇ, ਪਰਚੀਆਂ ਫੜੀਆਂ ਹੋਈਆਂ, ਆਧਾਰ ਕਾਰਡ ਫੜੇ ਹੋਏ ਨੇ। ਸੋ ਅੱਜ ਸਵੇਰ ਤੋਂ ਹੀ, ਕਿਉਂਕਿ ਗਰਮੀ ਜ਼ਿਆਦਾ ਹੋਣ ਕਾਰਨ ਲੋਕ ਸਵੇਰੇ ਸੱਤ ਵਜੇ ਤੋਂ ਹੀ ਆਪਣੇ ਆਪਣੇ ਬੂਥਾਂ ਦੇ ਉੱਪਰ ਪਹੁੰਚੇ ਹੋਏ ਨੇ। ਲੰਬੀਆਂ ਲੰਬੀਆਂ ਕਤਾਰਾਂ, ਇੱਕ ਪਾਸੇ ਲੇਡੀਜ਼ ਦੀਆਂ ਤੇ ਦੂਜੇ ਪਾਸੇ ਜੈਂਟਸ ਦੀਆਂ ਕਤਾਰਾਂ ਤੁਸੀਂ ਦੇਖ ਰਹੇ ਹੋ। ਅੱਜ ਜ਼ਿਆਦਾ ਧੁੱਪ ਹੋਣ ਕਾਰਨ ਹੈ, ਕਿਉਂਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਗਰਮੀ ਕਾਰਨ ਸੱਤ ਵਜੇ ਤੋਂ ਹੀ ਲੋਕ ਜਿਹੜੇ ਵੋਟਰ ਨੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨ ਵਾਸਤੇ ਸੱਤ ਵਜੇ ਹੀ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ ਔਰ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ। ਸੋ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਿਹੜਾ ਹੈ ਅਸੀਂ ਜਾ ਕੇ ਤੁਹਾਨੂੰ ਅਲੱਗ-ਅਲੱਗ ਇਲਾਕਿਆਂ ਦੇ ਜਿਹੜੀ ਹੈ ਦੌਰਾ ਕਰਾਵਾਂਗੇ, ਦੱਸਾਂਗੇ ਕਿ ਜਿਵੇਂ ਮੈਂ ਦੱਸਿਆ ਕਿ ਲਗਭਗ ਸਵਾ ਅੱਠ ਵਜੇ ਦਾ ਸਮਾਂ ਹੋ ਚੁੱਕਿਆ ਹੈ ਤੇ ਲੰਬੀਆਂ ਕਤਾਰਾਂ ਜਿਹੜੀਆਂ ਨੇ ਸਵੇਰੇ ਸੱਤ ਵਜੇ ਤੋਂ ਹੀ ਲੱਗੀਆਂ ਹੋਈਆਂ ਨੇ ਔਰ ਵੋਟ ਜਿਹੜੇ ਨੇ ਉਰੇ ਚਾਰ ਬੂਥ ਬਣੇ ਹੋਏ ਨੇ, ਚਾਰ ਬੂਥ ਬਣੇ ਹੋਏ ਨੇ। ਤੁਸੀਂ ਦੇਖੋ ਕਿ ਵੋਟ ਪਾ ਕੇ ਜਿਹੜੇ ਨੇ ਇਹ ਆ ਰਹੇ ਨੇ। ਵੋਟ ਪਾਇਆ ਜੀ?
हाँ जी, हाँ जी।
ਗਰਮੀ ਕਿੰਨੀ ਕੁ ਹੈ?
बहुत ज्यादा, अपना तो नंगे पर भी है।
ਗਰਮੀ ਪੂਰੀ ਹੈ?
और हाँ।
ਪਾਇਆ ਵੋਟ ਹੈ? ਪਾਣੀ ਪੂਣੀ ਦਾ ਇੰਤਜ਼ਾਮ ਹੈਗਾ ਉਰੇ?
हाँ हाँ है।
ਸੋ ਪ੍ਰਸ਼ਾਸਨ ਵੱਲੋਂ ਪਾਣੀ ਦਾ ਇੰਤਜ਼ਾਮ ਵੀ ਕੀਤਾ ਗਿਆ ਹੈ, ਬੈਠਣ ਦਾ ਇੰਤਜ਼ਾਮ ਵੀ ਕੀਤਾ ਗਿਆ ਹੈ ਔਰ ਸਹੀ ਤਰੀਕੇ ਦੇ ਨਾਲ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਕਿ ਲਾਈਨ ਲਵਾ ਕੇ ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਆਏ ਹੋਏ ਨੇ ਦੋਨੇ ਪਾਸੇ, ਇੱਕ ਪਾਸੇ ਲੇਡੀਜ਼ ਦੀ ਲਾਈਨ ਲੱਗੀ ਹੋਈ ਹੈ ਤੇ ਦੂਜੇ ਪਾਸੇ ਜੈਂਟਸ ਦੀ ਲਾਈਨ ਲੱਗੀ ਹੋਈ ਹੈ। ਸੋ ਇੱਕ ਵਧੀਆ ਜਿਹੜਾ ਹੈ ਉਪਰਾਲਾ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ ਹੈ ਔਰ ਬੈਠਣ ਵਾਸਤੇ ਕੁ- ਸੋ ਅਲੱਗ-ਅਲੱਗ ਇਲਾਕਿਆਂ ਦੇ ਅਲੱਗ-ਅਲੱਗ ਬੂਥਾਂ ਦੇ ਉੱਪਰ ਦੌਰਾ ਕਰਨ ਤੋਂ ਬਾਅਦ ਅਸੀਂ ਹਿੰਦੀ ਬੁੱਧੀ ਪਾਠਸ਼ਾਲਾ ਸਕੂਲ ਦੇ ਅਹ, ਵਿੱਚ ਪਹੁੰਚੇ ਹਾਂ, ਜਿੱਥੇ VOTING ਚੱਲ ਰਹੀ ਹੈ ਔਰ ਦੁਪਹਿਰ ਦਾ ਸਮਾਂ ਹੋ ਚੁੱਕਿਆ ਹੈ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਗਰਮੀ ਦੇ ਬਾਵਜੂਦ ਵੀ ਵੋਟਰ ਜਿਹੜਾ ਹੈ ਆਪਣੀ ਵੋਟ ਦਾ ਇਸਤੇਮਾਲ ਕਰਨ ਵਾਸਤੇ ਨਿਕਲ ਰਿਹਾ ਹੈ। ਦੋਸਤੋ, ਸਭ ਤੋਂ ਵੱਡੀ ਗੱਲ ਹੈ ਕਿ ਕਈ ਬੂਥ ਲੱਗੇ ਹੋਏ ਨੇ, ਕਈ ਪਾਰਟੀਆਂ ਦੇ ਬੂਥ ਲੱਗੇ ਹੋਏ ਨੇ, ਪਰ ਆਹ ਇੱਕ ਤੁਹਾਨੂੰ ਮੈਂ ਮਸ਼ੀਨ ਦਾ ਨਮੂਨਾ ਦਿਖਾ ਰਿਹਾ ਹਾਂ। ਇਹ ਭਾਰਤੀ ਜਨਤਾ ਪਾਰਟੀ ਦੇ ਟੇਬਲ ਦੇ ਉੱਪਰ ਦੇਖਣ ਨੂੰ ਮਿਲਿਆ, ਕਿਸੇ ਹੋਰ ਪਾਰਟੀ ਦੇ ਉੱਪਰ ਦੇਖਣ ਨੂੰ ਨਹੀਂ ਮਿਲਿਆ। ਤੁਸੀਂ ਦੇਖ ਰਹੇ ਹੋ ਕਿ ਪੂਰਾ ਜਿਹੜੀ ਹੈ ਇਹ ਮਸ਼ੀਨ ਜਿਹੜੀ ਜਿੱਥੇ ਆਪਾਂ ਵੋਟ ਪਾਉਂਦੇ ਆ, ਬਿਲਕੁਲ ਉਹੀ ਚੀਜ਼ ਬਣਾਈ ਹੋਈ ਹੈ ਤੇ ਇਹ ਮਸ਼ੀਨ ਦਾ ਸੈਂਪਲ ਜਿਹੜਾ ਹੈ ਭਾਜਪਾ ਦੇ ਟੇਬਲ ਦੇ ਉੱਪਰ ਇਹ ਵੇਖਣ ਨੂੰ ਮਿਲਿਆ ਹੈ। ਹਾਂ, ਕੀ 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 ਕਹਿਣਾ ਚਾਹੁੰਦੇ ਹੋ, ਕਿਵੇਂ ਲੱਗ ਰਿਹਾ ਮਾਹੌਲ ਜਿਹੜਾ ਹੈ ਇਸ ਵਾਰ?
ਹਾਂਜੀ। ਜੈ ਸ਼੍ਰੀ ਰਾਮ ਜੀ। ਲੋਕਾਂ 'ਚ ਪੂਰਾ ਉਤਸ਼ਾਹ ਹੈ।
ਬਸ ਦੱਸ ਕੇ ਜਾਂਦੇ ਆ, ਜੈਕਾਰਾ ਲਗਾ ਕੇ ਜਾਂਦੇ ਆ, ਜੈ ਸ਼੍ਰੀ ਰਾਮ। ਮੈਂ ਸਾਢੇ ਚਾਰ ਵਜੇ ਬੂਥ ਤੇ ਆ ਗਈ ਸਾਡੀ ਟੀਮ ਸਾਰੀ, ਰਜੇਸ਼ ਜੀ, ਬੋਬੀ ਜੀ, ਗੋਪੀ ਜੀ, ਸਾਰੀ ਟੀਮ ਸਾਢੇ ਚਾਰ ਵਜੇ ਅਸੀਂ ਉਰੇ ਆ ਗਏ ਸੀਗੇ। ਸਵਾ ਪੰਜ ਵਜੇ ਦੇ ਜਿਹੜੇ ਸਾਡੇ ਅੰਦਰ ਬੂਥ ਇੰਚਾਰਜ ਹੈ ਨਾ, ਸੌਰੀ, ਅੰਦਰ ਡਿਊਟੀ ਦੇ ਰਹੇ ਆ ਜਿਹੜੇ ਇਲੈਕਸ਼ਨ ਤੇ, ਉਹ ਸਵਾ ਪੰਜ ਵਜੇ ਅੰਦਰ ਚਲੇ ਗਏ ਸੀ, ਮਸ਼ੀਨਾਂ ਚੈੱਕ ਕਰਾ ਕੇ ਚਲਵਾਤੀਆਂ। ਸਾਡੇ ਕੋਲੇ ਭੈਣਾਂ ਸਾਡੀਆਂ ਸਾਢੇ ਪੰਜ ਵਜੇ ਵੋਟਾਂ ਲੈਣ ਆ ਗਈਆਂ, ਕਹਿੰਦੇ ਵੀ ਅਸੀਂ ਪੂਰਾ ਉਤਸ਼ਾਹ ਹੈ ਵੀ ਅਸੀਂ ਵੋਟਾਂ ਪਾਣੀਆਂ ਹੈ।
ਤੇ ਉਤਸ਼ਾਹ ਪੂਰਾ ਪੂਰਾ ਜਿਹੜਾ ਹੈ।
ਜੈ ਸ਼੍ਰੀ ਰਾਮ।
ਸੋ ਮੇਰੇ ਨਾਲ ਪੰਜਾਬ ਭਾਜਪਾ ਦੇ ਪਹਿਲਾਂ ਯੂਥ ਦੇ ਮੈਂਬਰ ਰਹੇ, ਹੁਣ ਅੱਜ ਕੱਲ੍ਹ ਭਾਜਪਾ ਦੇ ਵਿੱਚ ਸੀਨੀਅਰ ਅਹੁਦੇ ਤੇ ਨੇ। ਸਾਡੀ ਕਿਵੇਂ ਲੱਗ ਰਿਹਾ ਅੱਜ ਦਾ ਮਾਹੌਲ, ਜਿਵੇਂ ਤੁਸੀਂ ਦੇਖ ਰਹੇ ਹੋ ਪਬਲਿਕ ਆ ਰਹੀ ਹੈ, ਕਿੰਨੇ ਕੁ ਪਰਸੈਂਟ ਪਬਲਿਕ ਜਿਹੜੀ ਵੋਟ ਪੋਲ ਹੋਣ ਦੀ ਤੁਹਾਡੀ ਸੰਭਾਵਨਾ ਲੱਗ ਰਹੀ ਹੈ?
ਦੇਖੋ, ਹਾਲੇ ਤੱਕ ਤਾਂ ਸਾਨੂੰ ਲੱਗਦਾ ਸਾਡੇ ਬੂਥਾਂ ਦੇ ਵਿੱਚ ਕਰੀਬਨ ਕਰੀਬਨ ਤੀਹ ਤੋਂ ਪੈਂਤੀ ਪਰਸੈਂਟ ਵੋਟ ਪੋਲ ਹੋ ਚੁੱਕੀ ਹੈ। ਇੰਨਾ ਉਤਸ਼ਾਹ ਕਦੀ ਨਹੀਂ ਦੇਖਿਆ। ਲੋਕ ਸਵੇਰੇ ਸੱਤ ਵਜੇ ਤੋਂ ਲਾਈਨਾਂ 'ਚ ਲੱਗੇ ਹੋਏ ਆ। ਜਿੰਨੇ ਲੋਕ ਤਾਂ ਹੋਏ ਪਏ ਵੋਟ ਪਾਉਣ ਨੂੰ, ਉਨੇ ਹੀ ਵਰਕਰ ਤਾਂ ਹੋਏ ਵੋਟ ਪਵਾਉਣ ਨੂੰ। ਲੋਕ ਬੂਥ ਵੀ ਉਨੇ ਹੀ ਉਹਦੇ ਨਾਲ ਲਗਾ ਰਹੇ ਆ ਜਿੰਨੇ ਮਨ ਨਾਲ ਲੋਕ ਵੋਟ ਪਾਉਣ ਆ ਰਹੇ ਆ।
ਅੱਛਾ, ਜਿਵੇਂ ਪਹਿਲੀ ਵਾਰ ਅਕਾਲੀ ਦਲ ਤੋਂ ਅਲੱਗ ਹੋ ਕੇ ਇਲੈਕਸ਼ਨ ਲੜਿਆ ਜਾ ਰਿਹਾ ਹੈ, ਕੀ ਮੰਨਦੇ ਹੋ ਵੀ ਕਿੰਨਾ ਕੁ ਰੁਝਾਵ ਹੈ?
ਦੇਖੋ, ਜੇ ਤੁਸੀਂ ਪਿੰਡਾਂ ਦੀ ਗੱਲ ਕਰੋ, ਜੇ ਚਾਹੋ ਮੈਂ ਆਪਣਾ ਫੋਨ ਖੋਲ ਕੇ ਦਿਖਾ ਸਕਦਾ। ਲੋਕ ਪਿੰਡਾਂ ਦੇ ਵਿੱਚ ਬੂਥ ਲੱਗੇ ਦਿਖਾ ਰਹੇ ਹੈ ਔਰ ਜਿਹੜਾ ਵੋਟ ਪਾ ਕੇ ਆ ਰਿਹਾ, ਸਾਨੂੰ ਫੋਨ ਕਰ ਰਿਹਾ ਹੈ ਕਿ ਅਸੀਂ ਵੋਟ ਭੁਗਤਾ ਕੇ ਆਏ।
ਅਹ ਸੋ ਸਾਡੇ ਜੀ ਨੇ ਗੱਲ ਕੀਤੀ ਹੈ ਕਿ ਪਹਿਲੀ ਵਾਰ ਇਲੈਕਸ਼ਨ ਲੜਿਆ ਜਾ ਰਿਹਾ ਹੈ। ਇੱਕ ਆਵਾਜ਼ ਆਮ ਚਰਚਾ ਦੇ ਵਿੱਚ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਬੂਥ ਪਿੰਡਾਂ ਦੇ ਵਿੱਚ ਨਹੀਂ ਲੱਗਣਗੇ, ਪਿੰਡਾਂ ਦੇ ਵਿੱਚ ਵੋਟ ਵੀ ਨਹੀਂ ਨਿਕਲੂਗੀ। ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਲੋਕ ਇਹਨਾਂ ਨੂੰ ਆਪਣੇ ਬੂਥ ਲੱਗੇ ਹੋਏ ਵੀ ਦਿਖਾ ਰਹੇ ਨੇ ਤੇ ਨਿਸ਼ਾਨ ਜਿਹੜਾ ਹੈ ਵੋਟ ਦਾ, ਉਹ ਵੀ ਵੋਟ ਦਾ ਨਿਸ਼ਾਨ ਵੀ ਦਿਖਾਇਆ ਜਾ ਰਿਹਾ ਹੈ। ਸੋ ਪਿੰਡਾਂ ਦੇ ਵਿੱਚ ਵੀ ਜਿਹੜੀ ਹੈ ਵੋਟ ਅਹ, ਨਿਕਲੂਗੀ ਜ਼ਰੂਰ, ਬੇਸ਼ੱਕ ਪਹਿਲੀ ਵਾਰ ਜਿਹੜਾ ਹੈ ਇਲੈਕਸ਼ਨ ਲੜਿਆ ਜਾ ਰਿਹਾ ਹੈ। ਆਓ ਕਿਸੇ ਹੋਰ ਟੇਬਲ ਦੇ ਉੱਪਰ ਜਾ ਕੇ ਕਿਸੇ ਸੋ ਭਾਜਪਾ ਦੀ ਕੈਂਡੀਡੇਟਾਂ ਦੇ ਜਿਹੜੇ ਨੁਮਾਇੰਦੇ ਨੇ ਜਾਂ ਹੋਰ ਜਿਹੜੇ ਉਹਦੇ ਲੋਕ ਖੜੇ ਸੀ, ਉਹਨਾਂ ਨਾਲ ਗੱਲਬਾਤ ਕੀਤੀ ਸੀ। ਇਹਦੇ ਨਾਲ ਨਾਲ ਹੁਣ ਅਸੀਂ ਗੱਲ ਕਰਦੇ ਹਾਂ ਅਕਾਲੀ ਦਲ ਦੇ ਜਿਹੜੇ ਕਾਰਿਆਕਰਤਾ ਹੈ। ਕੀ ਲੱਗ ਰਿਹਾ ਹੈ?
ਦੇਖੋ, ਪੰਜਾਬ ਦੇ ਵਿੱਚ ਜੋ ਇਸ ਸਮੇਂ ਮਾਹੌਲ ਹੈ, ਕਿਉਂਕਿ ਸਾਰੀ ਪਾਰਟੀਆਂ ਤੋਂ ਲੋਕ ਅੱਕ ਚੁੱਕੇ ਨੇ, ਸਭ ਪਾਰਟੀਆਂ ਜਮਾ ਚੁੱਕੇ ਨੇ। ਸ਼੍ਰੋਮਣੀ ਅਕਾਲੀ ਦਲ ਜੋ ਕਿ ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਦੇ ਹੱਕਾਂ ਲਈ ਲੜਨ ਵਾਲੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਲੋਕਾਂ 'ਚ ਬੜਾ ਉਤਸ਼ਾਹ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਉਤਸ਼ਾਹ ਹੈ ਲੋਕਾਂ ਦੇ ਵੋਟ ਪਾਉਣ ਨੂੰ। ਹਾਲਾਂਕਿ ਲੋਕ ਸਭਾ ਦੀਆਂ ਵੋਟਾਂ ਨੇ, ਪ੍ਰਧਾਨ ਮੰਤਰੀ ਦੀਆਂ ਵੋਟਾਂ ਨੇ, ਪਰ ਖੇਤਰੀ ਪਾਰਟੀ ਦਾ ਇੱਕ ਬਹੁਤ ਵੱਡਾ ਯੋਗਦਾਨ ਹੁੰਦਾ ਜਿਹੜੀ ਜਿਹੜੀ ਹੈ ਕਿ ਲੋਕ ਸਭਾ 'ਚ ਬੋਲਣਾ ਹੁੰਦਾ। ਤਾਂ ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਦਿਖਾਏ ਜੋ ਜੋ ਉਹਨਾਂ ਦੀਆਂ ਪ੍ਰਾਪਤੀਆਂ ਨੇ, ਉਹਨਾਂ ਨੇ ਦੱਸਿਆ ਇਸ ਵੋਟਾਂ ਦੇ ਵਿੱਚ ਪ੍ਰਚਾਰ ਦਾ, ਉਹਨਾਂ ਦੱਸਿਆ ਵੀ ਸ਼੍ਰੋਮਣੀ ਅਕਾਲੀ ਦਲ ਨੇ ਜੋ ਪੰਜਾਬ ਲਈ ਲੜਾਈ ਲੜ ਰਿਹਾ। ਸੋ ਮੈਂ ਇੱਕੋ ਇੱਕ ਗੱਲ ਜਾਣਦਾ ਵੀ ਲੋਕਾਂ 'ਚ ਵੀ ਉਤਸ਼ਾਹ ਹੈ, ਤੁਹਾਡੇ ਸਾਹਮਣੇ ਚਾਰ ਤਰੀਕ ਨੂੰ ਰਿਜ਼ਲਟ ਵੀ ਆ ਜਾਣਾ, ਸਾਹਮਣੇ ਆ ਜਾਣਾ।
ਕਿੰਨੇ ਕਿੰਨੇ ਪਰਸੈਂਟ ਵੋਟ ਪੈ ਚੁੱਕੀ ਹੈ?
ਦੇਖੋ, ਵੋਟ ਦਾ ਪਰਸੈਂਟੇਜ ਹਜੇ ਚੱਲ ਰਿਹਾ, ਵਧੀਆ ਠੀਕ ਚੱਲ ਰਿਹਾ ਕੰਮ। ਤਕਰੀਬਨ ਜੇ ਦੇਖਿਆ ਜਾਵੇ ਪੱਚੀ ਤੀਹ ਪਰਸੈਂਟ, ਯਾਨੀ ਕਿ ਜਿਹੜਾ ਸਾਡੇ ਵਾਲਾ ਏਰੀਆ ਬੜਾ ਸਵੇਰੇ ਉਤਸ਼ਾਹ ਸੀ, ਕਿਉਂਕਿ ਧੁੱਪ ਵੀ ਗਰਮੀ ਵੀ ਹੋ ਗਈ ਹੈ।
ਭਾਟੀਆ ਜੀ, ਤੁਸੀਂ ਪਹਿਲਾਂ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨਾਲ ਅਲਾਈਅੰਸ ਦੇ ਵਿੱਚ ਇਲੈਕਸ਼ਨ ਲੜੇ ਜਾਂਦੇ ਸੀਗੇ, ਅੱਜ ਭਾਰਤੀ ਜਨਤਾ ਪਾਰਟੀ ਅਲੱਗ ਹੋ ਗਈ ਹੈ ਤੇ ਅਹ, ਸ਼੍ਰੋਮਣੀ ਜ- ਅਲੱਗ ਹੋ ਗਈ ਹੈ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦਾਅਵਾ ਕਰ ਰਹੀ ਹੈ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ ਤੇ ਖੰਨੇ ਦੀ ਜਿਹੜੀ ਸੀਟ ਹੈ ਉਹ ਭਾਜਪਾ ਜਿਹੜੀ ਹੈ ਕਹਿੰਦੀ ਹੈ ਕਿ ਸਾਡੀ ਝੋਲੀ ਪਊਗੀ।
ਦੇਖੋ, ਪੰਜਾਬੀ ਦੀ ਇੱਕ ਕਹਾਵਤ ਹੈ ਵੀ ਉਹ ਕਹਿੰਦੇ ਸਾਹਮਣੇ ਹੀ ਆ ਜਾਣੇ। ਜਦ ਮੈਂ ਗੱਲ ਇਹ ਮੁਕਾਤੀ, ਕਿੱਡੇ ਏਡੇ ਵਾਲ ਨੇ, ਉਹ ਕਹਿੰਦਾ ਮੇਰੇ ਸਾਹਮਣੇ ਹੀ ਆ ਜਾਣੇ ਨੇ, ਵੀ ਆਪਾਂ ਕਿਉਂ ਕੋਈ ਦਾਅਵੇ ਕਰੀਏ, ਏਡੇ ਏਡੇ ਲੰਬੇ ਨੇ। ਠੀਕ ਹੈ ਨਾ ਗੱਲ? ਚਾਰ ਤਰੀਕ ਕਿਹੜਾ ਦੂਰ ਹੈ, ਅੱਜ ਪਹਿਲੀ ਤਰੀਕ ਹੋ ਗਈ, ਚਾਰ ਤਰੀਕ ਪਰਸੋਂ ਹੈ। ਠੀਕ ਹੈ, ਤੁਸੀਂ ਗੱਲ ਕਹੀ ਹੈ ਵੀ ਭਾਜਪਾ ਨਾਲ ਸਾਡਾ ਸਹਿਯੋਗ ਰਿਹਾ, ਪਰ ਨੀਤੀਆਂ ਸਨ, ਜੋ ਭਾਜਪਾ ਦੀ ਨੀਤੀਆਂ ਸਨ, ਉਹਨਾਂ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਮੇਲ ਨਹੀਂ ਹੈਗਾ, ਮੇਲ ਨਹੀਂ ਬਣਿਆ ਤੇ ਇਸ ਕਰਕੇ ਜੋ ਇਹ ਸੀਗਾ ਅਲਾਇੰਸ ਟੁੱਟਿਆ, ਕਿਉਂਕਿ ਜੋ ਸਾਡੇ ਡਿਮਾਂਡਾਂ ਸਨ, ਪੰਜਾਬ ਦੀਆਂ ਡਿਮਾਂਡਾਂ ਸਨ, ਉਹ ਸਾਡੇ ਨਹੀਂ ਮੰਨ- ਮੰਨਦੇ ਸੀ ਸੈਂਟਰ ਵਾਲੇ। ਇਸ ਕਰਕੇ ਚਲੋ ਕੋਈ ਗੱਲ ਨਹੀਂ, ਵੱਖਰੇ ਵੱਖਰੇ ਰਾਹ ਨੇ, ਪਰ ਲੋਕਾਂ ਦੇ ਨਾਲ ਦੇਖਾਂਗੇ ਕੀ ਹੁਣ ਲੋਕਾਂ ਰੁਝਾਨ ਹੈ।
ਹਾਂ, ਸੋ ਸੋ ਭਾਟੀ ਦਾ ਕਹਿਣਾ ਹੈ ਕਿ ਸਿਰਫ ਚਾਰ ਦਿਨ ਰਹਿ ਗਏ ਨੇ, ਸਭ ਕੁਝ ਸਾਹਮਣੇ ਆ ਜਾਣਾ ਹੈ ਕਿ ਕੌਣ ਕਿੰਨੇ ਪਾਣੀ 'ਚ ਹੈ। ਬਿਲਕੁਲ ਚਾਰ ਤਰੀਕ ਤੋਂ ਬਾਅਦ ਸ਼ਾਮ ਨੂੰ ਛੇ ਵਜੇ ਤੱਕ ਸਾਰਾ ਕੁਝ ਕਲੀਅਰ ਹੋ ਜਾਊਗਾ ਕਿ ਕਿਹੜੀ ਪਾਰਟੀ ਅੱਗੇ ਆ ਕੇ ਆਪਣਾ ਰਾਜ। ਲੋਕ ਸਭਾ ਹਲਕਾ ਫਤਿਹਗੜ੍ਹ ਦੀ ਗੱਲ ਕਰ ਰਹੇ ਸੀ ਕਿ ਅਲੱਗ-ਅਲੱਗ ਬੂਥਾਂ ਦੇ ਉੱਪਰ ਅਸੀਂ ਜਾ ਰਹੇ ਹਾਂ। ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨਾਲ ਵੀ ਗੱਲ ਹੋਈ ਤੇ ਗੱਲ ਹੋਈ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਨਾਲ ਵੀ। ਇਕੱਠੇ ਹੋ ਕੇ ਇਲੈਕਸ਼ਨ ਪਹਿਲਾਂ ਲੜਦੇ ਸੀ, ਇਸ ਵਾਰ ਅਲੱਗ-ਅਲੱਗ ਚੁਣਾਵ ਲੜ ਰਹੇ ਨੇ। ਇਸ ਬਾਰੇ ਵੀ ਚਰਚਾ ਕੀਤੀ ਗਈ। ਚਰਚਾ ਕੀਤੀ ਗਈ ਕਾਂਗਰਸੀ ਵਰਕਰਾਂ ਨਾਲ ਵੀ। ਕਾਂਗਰਸੀ ਵਰਕਰਾਂ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਕਾਰਜਕਰਤਾਵਾਂ ਨਾਲ ਵੀ ਗੱਲਬਾਤ ਕੀਤੀ ਗਈ ਤੇ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਸੋਂਦ ਨਾਲ ਵੀ ਗੱਲਬਾਤ ਕੀਤੀ ਗਈ। ਉਹਨਾਂ ਨੇ ਵੀ ਵੋਟਾਂ ਪਾ ਕੇ ਜਿਹੜੀ ਹੈ ਇਹ ਨਿਸ਼ਾਨ ਸਾਰਿਆਂ ਦੇ ਜਿਹੜੇ ਹੱਥਾਂ ਦੇ ਉੱਪਰ ਵੋਟਾਂ ਪਾ ਚੁੱਕੇ ਤੇ ਨਿਸ਼ਾਨ ਵੋਟ ਦਾ, ਆਪਣੀ ਸਹੀ ਵੋਟ ਦਾ ਇਸਤੇਮਾਲ ਸਾਰੇ ਕਰ ਚੁੱਕੇ ਨੇ। ਮੇਰੇ ਨਾਲ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਖੜੇ ਨੇ ਜਿਹੜੇ ਕਿ ਬੂਥ ਲਾਈ ਬੈਠੇ ਨੇ। ਅਹ ਸਰ, ਕੀ ਨਾਮ ਆ ਤੁਹਾਡਾ?
ਮੈਨੂੰ ਜੀ, ਮੇਰਾ ਨਾਮ ਬਲਜਿੰਦਰ ਸਿੰਗਲਾ ਹੈ। ਮੈਂ ਤੇ ਲਾਲਾ ਅੰਮ੍ਰਿਤ ਲਾਲ ਜੀ ਤੇ ਭਾਈ ਸਾਹਿਬ, ਅਸੀਂ ਸਵੇਰੇ ਛੇ ਵਜੇ ਆ ਗਏ ਸੀ। ਕਾਰਜਕਰਤਾ 'ਚ ਬੜਾ ਉਤਸ਼ਾਹ ਹੈ। ਬੀਜੇਪੀ ਪਹਿਲੀ ਵਾਰ ਇੰਡੀਵਿਜੂਅਲ ਤੇ ਇਕੱਲੇ ਇਲੈਕਸ਼ਨ ਲੜ ਰਹੀ ਹੈ ਤੇ ਬੜੀਆਂ ਜ਼ਿੰਮੇਵਾਰੀਆਂ ਨਾਲ ਸਾਰੇ ਕਾਰਜਕਰਤਾ ਛੇ ਵਜੇ ਆ ਗਏ। ਜਿਹੜੀ ਪੋਲ ਪਰਸੈਂਟੇਜ ਹੈ, ਉਹ ਬੜੀ ਉਤਸ਼ਾਹਜਨਕ ਹੈ। ਮੋਦੀ ਦੇ ਨਾਮ ਤੇ ਵੋਟ ਪੈ ਰਹੀ ਹੈ। ਤੀਹ ਪਰਸੈਂਟ ਸਾਡੇ ਵਾਰਡ 'ਚੋਂ ਵੋਟ ਹੁਣ ਤੱਕ ਪੈ ਚੁੱਕੀ ਹੈ। ਸਾਨੂੰ ਅਨੁ- ਉਮੀਦ ਹੈ ਵੀ ਅਸੀਂ ਸੱਤਰ ਪਰਸੈਂਟ ਵੋਟ ਸਾਡੇ ਵਾਰਡ 'ਚੋਂ ਪੋਲ ਹੋਊਗੀ। ਅਸੀਂ ਅਸੀਂ ਭਾਰੀ ਗਿਣਤੀ 'ਚ, ਭਾਰੀ ਵੋਟਾਂ ਨਾਲ ਗੇਜਾ ਰਾਮ ਜੀ ਨੂੰ ਜਿਤਾਵਾਂਗੇ ਤੇ ਜਿਹੜੀ ਸੀਟ ਹੈ ਮੋਦੀ ਜੀ ਦੀ ਝੋਲੀ 'ਚ ਪਾਵਾਂਗੇ। ਜੈ ਸ਼੍ਰੀ ਰਾਮ।
ਤੁਸੀਂ ਇਹਦੇ ਬੜੇ ਪੁਰਾਣੇ ਕਾਰਿਆਕਰਤਾ ਰਹੇ ਹੋ, ਕਿਵੇਂ ਲੱਗ ਰਿਹਾ ਇਸ ਵਾਰ ਦਾ ਰੁਝਾਨ ਜਿਹੜਾ ਹੈ?
ਮੈਨੂੰ ਇਸ ਟਾਈਮ ਰਾਮ ਬੀਜੇਪੀ ਨਾਲ ਬਹੁਤ ਜ਼ਿਆਦਾ ਲੋਕ ਅਟੈਚ ਹੈ, ਬੀਜੇਪੀ ਨਾਲ ਕੇ ਰਾਜੀ ਹੈ।
ਹਾਂ, ਸੋ ਤੁਸੀਂ ਦੇਖ ਰਹੇ ਹੋ ਕਿ ਭਾਜਪਾ ਕਾਰਿਆਕਰਤਾਵਾਂ ਦੇ ਬੂਥ ਦੇ ਉੱਪਰ ਬੈਠੇ ਆ। ਇਹਨਾਂ ਦਾ ਕਹਿਣਾ ਕਿ ਤੀਹ ਪਰਸੈਂਟ ਜਿਹੜੀ ਹੈ ਇਹਨਾਂ ਦੀ ਇੱਥੇ ਪੋਲਿੰਗ ਜਿਹੜੀ ਹੈ ਹੁਣ ਤੱਕ ਹੋ ਚੁੱਕੀ ਹੈ। ਬੇਸ਼ੱਕ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਹਜੇ ਤੱਕ ਜਿਹੜੀ ਹੈ ਚੌਦਾਂ ਪਰਸੈਂਟ ਵੋਟ ਪੋਲ ਹੋਈ ਹੈ। ਮੇਰੇ ਨਾਲ ਸੁਭਾਸ਼ ਜੀ ਬੈਠੇ ਨੇ। ਸੁਭਾਸ਼ ਜੀ, ਕਿਵੇਂ ਲੱਗ ਰਿਹਾ ਹੈ?
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ ਜੀ। ਵਾ- ਵਾਰਡ ਨੰਬਰ ਇਕਾਹਠ, ਬਾਹਠ, ਤਰੇਹਠ, ਚੌਂਹਠ, ਲੋਕਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ। ਤੀਹ ਪਲੱਸ VOTING ਹੋ ਚੁੱਕੀ, ਘੱਟੋ ਘੱਟ ਸੱਤਰ ਤੋਂ ਅੱਸੀ ਪਰਸੈਂਟ ਵੋਟ ਹੋਊਗੀ। ਸ਼੍ਰੀ ਗੇਜਾ ਰਾਮ ਵਾਲਮੀਕੀ ਜੀ ਸਭ ਤੋਂ ਅੱਗੇ ਚੱਲ ਰਹੇ ਨੇ ਜੀ। ਜੈ ਸ਼੍ਰੀ ਰਾਮ।
ਸੁਭਾਸ਼ ਜੀ, ਅਕਸਰ ਪਤਾ ਸੀ ਕਿ ਸੁਭਾਸ਼ ਸ਼ਰਮਾ ਜਿਹੜਾ ਉਹ ਕਾਂਗਰਸੀਆ ਪਰਿਵਾਰ ਹੈ, ਕਾਂਗਰਸ ਨੂੰ ਸੀ। ਇਸ ਵਾਰ ਕੀ ਹੋਇਆ ਇਸ ਵਾਰ?
ਇੱਕ ਗੱਲ ਸੁਣ ਲਓ ਜੀ, ਮੈਂ ਕਿਸੇ ਪਾਰਟੀ ਤੋਂ ਸੰਬੰਧਿਤ ਨਹੀਂ। ਅਸੀਂ ਤਾਂ ਭਗਵਾਨ ਸ਼੍ਰੀ ਰਾਮ ਕੇ ਭਗਤ ਹਾਂ ਜੀ, ਮੋਦੀ ਦੇ ਭਗਤ ਹਾਂ ਜੀ। ਜਦ ਤੱਕ ਜੀਵਾਂਗੇ, ਰਾਮ ਕੇ ਭਗਤ ਰਵਾਂਗੇ। ਪੰਡਤ ਪਰਿਵਾਰ ਹਾਂ ਜੀ ਅਸੀਂ। ਹਿੰਦੂ ਧਰਮ ਤੋਂ ਅਲੱਗ ਕਿਵੇਂ ਹੋ ਸਕਦੇ ਆ? ਸਨਾਤਨ ਧਰਮ ਕੀ।
ਜੈ ਸ਼੍ਰੀ ਰਾਮ।
ਸੋ ਇਹ ਸੁਭਾਸ਼ ਸ਼ਰਮਾ ਜੀ, ਜਿਹੜਾ ਕਿ ਕੱਟੜ ਕਾਂਗਰਸੀ ਪਰਿਵਾਰ ਮੰਨਿਆ ਜਾਂਦਾ ਹੈ, ਪਰ ਇਹਨਾਂ ਨੇ ਕਿਹਾ ਕਿ ਰਾਮ ਜਿਹਨੇ ਜਿਹਨੇ ਰਾਮ ਨੂੰ ਲਿਆਂਦਾ ਹੈ, ਰਾਮ ਦਾ ਮੰਦਿਰ ਬਣਾਇਆ ਹੈ, ਤੋਂ ਅਸੀਂ ਸਨਾਤਨੀ ਹੈ, ਬ੍ਰਾਹਮਣ ਸਮਾਜ ਤੋਂ ਤਾਲੁਕ ਰੱਖਦੇ ਹਾਂ, ਸਾਡੀ ਇੱਕ ਇੱਕ ਵੋਟ ਜਿਹੜੀ ਹੈ ਨਰਿੰਦਰ ਭਾਈ ਮੋਦੀ ਨੂੰ ਹੈ ਰਾਮ ਦੇ ਦਰਬਾਰ ਤੇ। ਸੋ ਰਾਮ ਦੇ ਵੀ ਨਾਰੇ ਲੱਗ ਰਹੇ ਹੈ, ਸੋ ਜੈ ਸ਼੍ਰੀ ਰਾਮ ਦੇ ਜਿਹੜੇ ਹੈ ਉਹ ਵੀ ਨਾਰੇ ਲਗਾ ਰਹੇ।
ਜੈ ਸ਼੍ਰੀ ਰਾਮ। ਅਬ ਕੀ ਬਾਰ ਚਾਰ ਸੌ ਪਾਰ।
ਸੋ ਇਹ ਉਤਸ਼ਾਹ ਭਾਜਪਾ ਕਾਰਿਆਕਰਤਾਵਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ।